ਲਓ ਮੇਰੇ ਵੀਰੋ ਭੈਣੋ, ਸਾਰੇ ਪਹਿਲਾਂ ਤਾਂ ਭੈਣ ਭਰਾਵਾਂ ਨੂੰ, ਵੱਡੇ ਬਜ਼ੁਰਗਾਂ ਨੂੰ, ਮੇਰੇ ਛੋਟੇ ਬੱਚੇ ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇੱਕ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਚੱਲੇ ਹਾਂ ਕਲਯੁੱਗ ਦੇ ਦੌਰ ਦੀ। ਇਹ ਦੌਰ ਇਹੋ ਜਿਹਾ ਚੱਲ ਰਿਹਾ ਹੈਗਾ, ਅੱਜ ਕੱਲ੍ਹ ਜ਼ਮਾਨਾ ਬਹੁਤ ਭੈੜਾ ਗਾ। ਜਿੰਨਾ ਮਰਜ਼ੀ ਤੁਸੀਂ ਚੰਗੇ ਬਣ ਜਾਓ, ਚੰਗੇ ਤੁਹਾਨੂੰ ਕਿਸੇ ਨੇ ਫਿਰ ਵੀ ਨਹੀਂ ਕਹਿਣਾ। ਚੰਗਾ ਬਣੋ, ਜਿੰਨਾ ਮਰਜ਼ੀ ਬਣੋ ਚੰਗਾ, ਪਰ ਚੰਗਾ ਰੱਬ ਦਾ ਨਾਂ ਹੀ ਹੈਗਾ। ਚੰਗਾ ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ। ਅਤੇ ਜੇ ਜੇ ਹੁਣ ਆਪਣੀ ਕਿਸੇ ਭੈਣ ਨਾਲ, ਕਿਸੇ ਆਪਣੇ ਰਿਸ਼ਤੇਦਾਰ ਨਾਲ, ਕਿਸੇ ਨਾਲ ਆਪਣੀ ਬਣੀ ਹੈਗੀ, ਆਪਣੇ ਆਂਢ ਗੁਆਂਢ 'ਚ ਕਿਸੇ ਨਾਲ ਵੀ ਆਪਣੀ ਬਣੀ ਹੈਗੀ, ਉਹ ਜਿੰਨਾ ਚਿਰ ਆਪਾਂ ਉਹਦੇ ਆਖੇ ਲੱਗੀ ਜਾਵਾਂਗੇ, ਉਹਦੇ ਮੂਹਰੇ ਕੰਮ ਕਰੀ ਜਾਵਾਂਗੇ, ਉਹਦਾ ਕਹਿਣਾ ਆਪਾਂ ਮੋੜਦੇ ਨਹੀਂ, ਆਪਾਂ ਕੰਮ ਕਰੀ ਜਾਵਾਂਗੇ, ਉਹਦੇ ਆਖੇ ਲੱਗੀ ਜਾਵਾਂਗੇ, ਆਪਦਾ ਕੰਮ ਛੱਡ ਕੇ ਆਪਾਂ ਉਹਦੇ ਭੱਜ ਭੱਜ ਕੇ ਜਾਵਾਂਗੇ, ਓਨਾ ਚਿਰ ਆਪਾਂ ਬਹੁਤ ਚੰਗੇ ਹਾਂ। ਆਪਣਾ ਆਪਾਂ ਨੂੰ ਅਗਲਾ ਆਖੂਗਾ ਇਹਦੇ ਵਰਗਾ ਕੋਈ ਨਹੀਂ, ਇਹ ਤਾਂ ਬਹੁਤ ਚੰਗਾ ਗਾ। ਓਨਾ ਚਿਰ ਆਪਾਂ ਚੰਗੇ ਹਾਂ। ਜਿੱਦੇ ਆਪਾਂ ਇੱਕ ਗੱਲ ਦਾ ਜਵਾਬ ਦੇ ਤਾ, ਉੱਦੇ ਆਪਣੇ ਵਰਗਾ ਮਾੜਾ ਕੋਈ ਨਹੀਂ। ਚੰਗੇ ਬਣੋ ਨਾ, ਚੰਗੇ ਬਣੋ, ਆਪਦਾ ਗੁਰੂ ਦੇ ਲੜ ਲੱਗੋ, ਗੁਰੂ ਕੰਨੀ ਧਿਆਨ ਰੱਖੋ, ਹੂੰ ਰੱਬ ਦੇ ਨਾਂ ਕੰਨੀ ਧਿਆਨ ਰੱਖੋ ਅਤੇ ਆਪਦੇ ਕੰਮ 'ਤੇ ਧਿਆਨ ਰੱਖੋ, ਆਪਦਾ ਕੰਮ ਕਰੋ, ਮਾੜਾ ਕਿਸੇ ਦਾ ਕਰੋ ਨਾ, ਮਾੜਾ ਕਿਸੇ ਦਾ ਸੋਚੋ ਨਾ, ਹੂੰ ਪਰ ਰੁੱਖੇ ਜਿਹੇ ਬਣ ਜਾਓ। ਜੇ ਕਿਸੇ ਦਾ ਟਾਈਮ ਹੈਗਾ ਤਾਂ ਅਗਲੇ ਦਾ ਟਾਈਮ ਨਾਲ ਚੱਲ ਆਖੇ ਲੱਗੋ, ਕਰੋ ਅਗਲੇ ਦਾ, ਅਤੇ ਬਾਹਲੇ ਰੁੱਖੇ ਵੀ ਨਾ ਬਣੋ ਇੰਨੇ ਵੀ ਜਮਾਂ ਹੀ ਕਿਸੇ ਨਾਲ ਬਣੇ ਵੀ ਨਾ। ਰਾਹ ਸਿਰ ਦਾ ਬਣੋ ਅਤੇ ਬਾਹਲਾ ਕਿਸੇ ਦੇ ਉੱਤੇ ਉੱਤੇ ਨਾ ਚੜ੍ਹੋ। ਅਗਲੇ ਨੂੰ ਐਂ ਹੁੰਦਾ ਵੀ ਫਿਰ ਇਹਨੂੰ ਮੇਰੇ ਬਿਨਾਂ ਸਰਦਾ ਨਹੀਂ। ਸਰ ਤਾਂ ਅੱਜ ਕੱਲ੍ਹ ਆਪਾਂ ਨੂੰ ਜਿਹਦੇ ਕੰਨੀ ਜਮਾਂ ਨਹੀਂ ਸਰਦਾ ਹੁੰਦਾ, ਉਹਦੇ ਬਿਨਾਂ ਵੀ ਸਰ ਜਾਂਦਾ ਹੁੰਦਾ। ਆਪਦੀ ਜ਼ਿੰਦਗੀ ਦਾ ਆਪ ਸੋਚੋ। ਇਹ ਕਲਯੁੱਗ ਦਾ ਦੌਰ ਇਹੋ ਜਿਹਾ ਚੱਲ ਰਿਹਾ ਹੈ ਅਤੇ ਬਸ ਸਿਆਣੇ ਬਣ ਕੇ ਰਹੋ, ਆਪਦੇ ਕੰਮ 'ਤੇ ਮਤਲਬ ਰੱਖੋ, ਮਾੜਾ ਕਿਸੇ ਦਾ ਕਦੇ ਵੀ ਕਿਸੇ ਦਾ ਨਾ ਕਰੋ, ਚੰਗਾ ਹੀ ਕਰੋ ਜਦੋਂ ਕਰੋ, ਅਤੇ ਪਰ ਬਾਹਲੇ ਚੰਗੇ ਵੀ ਨਾ ਬਣੋ। ਬਾਹਲੇ ਚੰਗੇ ਬਣਨ 'ਚ ਵੀ ਕੋਈ ਫਾਇਦਾ ਨਹੀਂ ਹੈਗਾ। ਠੋਕਰਾਂ ਖਾ ਖਾ ਕੇ ਹੀ ਬੰਦਾ ਸੁਧਰਦਾ, ਠੋਕਰਾਂ ਖਾ ਖਾ ਕੇ ਬੰਦੇ ਨੂੰ ਅਕਲ ਆਉਂਦੀ ਹੈਗੀ। ਬਸ ਓਨਾ ਕੁ ਰਹੋ ਆਪਦਾ ਦੁਨੀਆ ਨਾਲ, ਨਾ ਬਾਹਲਾ ਪਿਆਰ ਅਤੇ ਨਾ ਬਾਹਲਾ ਅੰਗਿਆਰ। ਸਿਆਣੇ ਦੀ ਕਹਾਵਤ ਆ ਵੀ ਨਾ ਬਾਹਲਾ ਅਗਲੇ ਦੇ ਉੱਤੇ ਚੜ੍ਹੋ ਅਤੇ ਨਾ ਅਗਲੇ ਨਾਲ ਅੰਗਿਆਰ ਰੱਖੋ, ਨਾ ਅਗਲੇ ਨਾਲ ਪਿਆਰ ਰੱਖੋ, ਬਸ ਰਾਹ ਸਿਰ ਦਾ ਰਹੋ, ਆਪਦਾ ਕੰਮ ਕਰੋ, ਕੰਮ 'ਚ ਧਿਆਨ ਰੱਖੋ, ਮਾੜਾ ਕਿਸੇ ਦਾ ਸੋਚੋ ਨਾ। ਅਤੇ ਮਾੜਾ ਕਰਨਾ ਤਾਂ ਦੂਰ ਦੀ ਗੱਲ ਆ, ਜਦੋਂ ਆਪਾਂ ਸੋਚਦੇ ਹੀ ਨਹੀਂ।
ਬਾਹਲਾ ਚੰਗਾ ਬਣਨ ਦਾ ਕੋਈ ਟਾਈਮ ਨਹੀਂ ਰਿਹਾ ਹੈਗਾ। ਜਿੰਨਾ ਮਰਜ਼ੀ ਚੰਗਾ ਬਣ ਜਾਓ, ਪਰ ਨਹੀਂ ਦੁਨੀਆ ਇਹ ਛੱਡਦੀ ਹੈਗੀ। ਇਹ ਤਾਂ ਪਿੱਠ ਘੁਮਾ ਲਈ ਤੂੰ, ਹੁਣ ਤੇਰੇ ਨਾਲ ਬਹਿ ਕੇ ਖਾਧਾ ਗਾ, ਪਿੱਠ ਘੁਮਾ ਲਈ, ਤੇਰੀਆਂ ਹੀ ਚੁਗਲੀਆਂ ਹੋ ਜਾਣਗੀਆਂ। ਹੂੰ ਤੇਰੇ ਤੂੰ ਹੀ ਮਾੜਾ ਵੱਜ ਜਾਏਗਾ। ਇਹੋ ਜਿਹੀ ਦੁਨੀਆ ਹੈਗੀ। ਇਹ ਮੇਰੀਆਂ ਗੱਲਾਂ ਜੇ ਤੁਹਾਨੂੰ ਭਾਈ ਚੰਗੀਆਂ ਲੱਗੀਆਂ ਨੇਗੀਆਂ, ਤੁਸੀਂ
ਕਮੈਂਟ ਕਰਕੇ ਦੱਸਣਾ ਵੀ ਗੱਲਾਂ ਸੱਚੀਆਂ ਨੇ ਕਿ ਝੂਠੀਆਂ ਨੇ। ਧੰਨਵਾਦ ਭਾਈ।